ਬੀਤੀ ਦੇਰਤ ਬਟਾਲਾ ਚ ਜਲੰਧਰ ਰੋਡ ਤੇ ਸਥਿਤ ਪੰਜਾਬ ਫਾਈਨੈਂਸ ਕੰਪਨੀ ਦੇ ਬਾਅਦ ਦੇਰਤ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਚਲਾਈਆਂ ਗੋਲੀਆਂ ਪੰਜ ਦੇ ਕਰੀਬ ਕੀਤੇ ਫਾਇਰ ਫਾਈਨੈਂਸ ਕੰਪਨੀ ਦੇ ਮਾਲਕ ਨੂੰ ਲਗਾਤਾਰ ਆ ਰਹੀਆਂ ਸੀ ਫਰੋਤੀ ਦੀ ਗੱਲ ਸੀਸੀਟੀਵੀ ਆਈ ਸਾਹਮਣੇ ਪੁਲਿਸ ਕਰ ਰਹੀ ਹੈ ਜਾਂਚ ਬਟਾਲਾ ਚ ਪੰਜਾਬ ਫਾਈਨੈਂਸ ਕੰਪਨੀ ਦੇ ਬਾਅਦ ਦੇਰਤ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਚਲਾਈਆਂ ਗੋਲੀਆਂ ਪੰਜ ਦੇ ਕਰੀਬ ਕੀਤੇ ਫਾਇਰ ਫਾਈਨੈਂਸ ਕੰਪਨੀ ਦੇ ਮਾਲਕ ਨੂੰ ਲਗਾਤਾਰ ਆ ਰਹੀ ਸੀ ਫਰੋਤੀ ਦੀ ਗੱਲ ਸੀਸੀਟੀਵੀ ਆਈ ਸਾਹਮਣੇ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਹਨੀ ਅਕਰਵਾਲਾ ਜੀ ਮੇਰਾ ਦਫਤਰ ਹੈ ਗਾਜਲੰਦੋ ਰੋਡ ਤੇ ਥੇ ਪੰਜਾਬ ਫਾਈਨੈਂਸ ਕੰਪਨੀ ਦੇ ਨਾਂ ਦਾ ਮੈਨੂੰ ਪਿਛਲੇ ਹਫਤੇ ਤੋਂ ਬੜੀਆਂ ਮਲਕ ਕੋਲ ਚਟਨਿੰਗ ਕਾਲਸ ਆ ਰਹੀਆਂ ਸੀ ਤੇ ਮੈਂ ਉਹਦਾ ਕੋਈ ਰਿਸਪਾਂਸ ਨਹੀਂ ਦਿੱਤਾ ਤੇ ਮੈਂ ਮੈਂ ਕਿਹਾ ਚਲੋ ਕੋਈ ਨਾ ਕੋਈ ਸ਼ਰਤ ਹੋਏਗੀ ਕਿਸੇ ਦੀ ਪਰ ਅੱਜ ਮੈਂ ਸਵੇਰੇ ਜਦੋਂ ਆਫਿਸ ਆਇਆ ਆਪਣੇ ਜਦੋਂ ਮੇਰੇ ਮੁੰਡਿਆਂ ਨੇ ਦਫਤਰ ਖੋਲਿਆ ਤੇ ਮੈਨੂੰ ਪਤਾ ਲੱਗਾ ਜੀ ਇੱਥੇ ਸਾਡੇ ਮਲ ਕੋਈ ਫਾਇਰਿੰਗ ਹੋਈ ਆ ਤੇ ਪੰਜ ਮਲ ਕੋਲਸ ਮਲ ਮਿਲੇ ਨੇ ਤੇ ਇਹ ਪਰਸਾਸ਼ਨ ਕੋਈ ਹਿਮਾਂ ਕਰਨੇ ਆ ਕਿ ਆ ਜਿਹੜੇ ਮਤਲਬ ਕੋਈ ਗਲਤ ਅੰਸਰ ਹੈਗੇ ਨੇ ਜਿਹੜੇ ਆ ਮਤਲਬ ਲੋਕਾਂ ਨੂੰ ਚਟਨਿੰਗ ਕਾਲਸ ਕਰਕੇ ਤੇ ਪੈਸੇ ਦੀ ਡਿਮਾਂਡ ਕਰਦੇ ਨੇ ਇਹਨੂੰ ਜਲਦੀ ਜਲਦੀ ਫੜਿਆ ਜਾਏ ਤੇ ਸਾਡੇ ਬਟਾਲੇ ਸ਼ਹਿਰ ਦੀ ਅਮਨ ਸ਼ਾਂਤੀ ਜਿਹੜੀ ਆ ਉਹਨੂੰ ਵਰਕਰਾਕ ਕੀਤੀ ਕਿਸ ਨੰਬਰ ਤੋਂ ਕਾਲ ਆਈ ਸੀ ਕਿ ਉਹਨਾਂ ਜਿਹੜੇ ਆ ਨਾ ਜੀ ਮੈਨੂੰ ਕੋਈ ਕੋਈ ਯੂਕੇ ਦੇ ਨੰਬਰ ਤੋਂ ਕੋਈ ਪਾਕਿਸਤਾਨ ਦੇ ਨੰਬਰ ਤੋਂ ਵੀ ਫੋਨ ਆਏ ਨੇ ਤੇ ਕੋਈ ਜਰਮਨੀ ਦੇ ਨੰਬਰ ਤੋਂ ਫੋਨ ਆਏ ਨੇ ਉਹ ਲਗਾਤਾਰ ਮੈਨੂੰ ਕੋਈ 4 ਦਿਨ ਫੋਨ ਆਉਂਦੇ ਰਹੇ ਨੇ ਵਟਸਐਪ ਵਟਸਐਪ ਮੈਨੂੰ ਕਹਉਂ ਜਾਂਦੀਆਂ ਨਹੀਂ ਐ ਤੇ ਕਿਸੇ ਦੀ ਫਰੋਦੀ ਕੀਤੀ ਸੀ ਕਿੰਨੀ ਫਰੋਦੀ ਕੀਤੀ ਐਨਾਂ ਨੇ ਮੈਨੂੰ 50 ਲੱਖ ਦੀ ਫਰੋਦੀ ਮੈਨੂੰ ਮੰਗੀ ਸੀ ਤੇ ਮੈਂ ਕਿਹਾ ਮਤਲਬ ਮੈਂ ਕੋਈ ਧਿਆਨ ਨਹੀਂ ਦਿੱਤਾ ਮੇਰੇ ਚੀਤੇ ਇਹ ਵਾਇਰਿੰਗ ਕੋਈ ਸੀਗੀ ਵਾਇਰਿੰਗ ਜੀ ਆ ਰਾਤ ਨੂੰ ਕੋਈ ਅਜ ਹੈਗੀ ਆ 22 ਤਰੀਕ 21 ਰਾਤ ਨੂੰ ਫਾਇਰਿੰਗ ਤੇ ਸੀਸੀਟੀਵੀ ਵਿੱਚ ਆਏ ਕੋਈ ਬੰਦੇ ਦੇ ਦਿੱਤਾ ਨੈਸੀਟੀ ਵੀ ਦੇਖ ਰਿਹਾ ਜੀ ਮਤਲਬ ਅੰਦਰ ਭੱਠੇ ਦੇ ਨੇ ਪ੍ਰਸ਼ਾਸਨ ਦੇ ਬੰਦੇ ਭੱਠੇ ਦੇ ਆ ਅੰਦਰ ਉਹ ਦੇਖ ਰਿਹਾ ਜੀ ਤੁਸੀਂ ਦੇਖੀ ਸੀ ਕਿ ਨੈਸੀਟੀ ਵੀ ਨਹੀਂ ਮੈਂ ਹਲੇ ਨਹੀਂ ਦੇਖੀ ਹਲੇ ਤੇ ਉਹ ਪੁਲਿਸ ਕੋਲੇ ਮਾਣਾ ਪਨੋ ਕਹਿੰਦੇ ਇਹੀ ਮੈਨੂੰ ਦੇਖ ਲਈਏ ਉਹ ਦੇਖ ਰਹੇ ਨੇ ਇਹ ਲੱਗਦਾ ਕਿ ਜਿਹੜੀ ਸ਼ਰਿਆ ਨੂੰ ਤਰੱਕੀ ਆਉਣੀ ਆ ਜਾਂ ਫਿਰ ਪਾਲਸਰ ਜਾਂ ਅਲੱਗ-ਅਲੱਗ ਨੰਬਰਾਂ ਤੋਂ ਇਸਾ ਇਹ ਲੱਗਦਾ ਉਹ ਕਿ ਟਾਰਗੇਟ ਕਿਸ ਚੀਜ਼ ਦਾ ਉਹ ਲੱਗਦਾ ਜੀ ਇਹ ਕੋਈ ਮੁੱਲ ਗਲਤ ਮੁੱਲ ਅਨਸਰ ਜਿਹੜੇ ਆ ਨੇ ਜੀ ਪੰਜਾਬ ਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ ਆਮ ਜਿਹੜੇ ਲੋਕੀ ਨੇ ਉਹਨਾਂ ਚ ਮੁੱਲ ਪੈਨਿਕ ਪਾਉਣ ਦੀ ਕੋਸ਼ਿਸ਼ ਕਰਦੇ ਪਏ ਨੇ ਤੇ ਆ ਜਿਹੜੇ ਪੁਲਿਸ ਪ੍ਰਸ਼ਾਸਨ ਜਾਂ ਮੁੱਲ ਹੋਰ ਪ੍ਰਸ਼ਾਸਨ ਜਿਹੜੀ ਮੁੱਲ ਸਾਡੇ ਐਮਐਲਏ ਸਾਹਿਬ ਜਿਹੜੇ ਸ਼ਰੀ ਕਲਸੀ ਜੀ ਹੈਗੇ ਨੇ ਤੇ ਉਹਨਾਂ ਨੂੰ ਚਾਹੀਦਾ ਇਹਨਾਂ ਨੂੰ ਨਕੇਲ ਪਾਈ ਜਾਏ ਬੰਦਿਆਂ ਨੂੰ ਤੇ ਹੋਰ ਮੈਂ ਹੋਈ ਮੰਨ ਕਰਨਾ ਜੀ ਮੁੱਲ ਇਹਨਾਂ ਨੂੰ ਨਕੇਲ ਪਾ ਕੇ ਇਹਨਾਂ ਨੂੰ ਅੰਦਰ ਦਿੱਤਾ ਜਾਏ ਇਦਾਂ ਨਰਮ ਮੌਲਾ ਮਨ ਸ਼ਾਂਤੀ ਬਣੀ ਰਹੇ ਆਪਣੀ ਸੇਫਟੀ ਵਾਸਤੇ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਸੇਫਟੀ ਇਹੋ ਹੀ ਆ ਜੀ ਅਸੀਂ ਮੌਲਾ ਮੰਗ ਕਰਦੇ ਆ ਕਿ ਸਾਲੋਂ ਕੋਈ ਮੌਲਾ ਇੱਥੇ ਕੋਈ ਦੇ ਆਲੇ ਦੁਆਲੇ ਕੋਈ ਮੌਲਾ ਪੱਕੇ ਨਕੇ ਲਾਏ ਜਾਣ ਕੋਈ ਪੈਟਰੋਲਿੰਗ ਪਾਰਟੀਆਂ ਮੌਲਾ ਰਾਤੀ ਮੌਲਾ ਲਾਈਆਂ ਜਾਣ ਤੇ ਬਾਕੀ ਕੀ ਨੁਕਸਾਨ ਕੀ ਹੋਇਆ ਜਦੋਂ ਫਾਇਰਿੰਗ ਹੋਈ ਨੁਕਸਾਨ ਹੈ ਜੀ ਆ ਸਾਡੇ ਜਿਹੜੇ ਦਫਤਰ ਦੇ ਸ਼ੀਸ਼ੇ ਨੇ ਸਾਰੇ ਤੋੜਦੇ ਨੇ ਟੁੱਟਦੇ ਨੇ ਇੱਧਰ ਦੇਖੀ ਇਹ ਦਫਤਰ ਦੇ ਸਾਡੇ ਸ਼ੀਸ਼ੇ ਟੁੱਟ ਗਏ ਨੇ ਸਾਰੇ ਜੀ ਇੱਥੇ ਕੋਈ ਮੇਰੇ ਹਾਂਜੀ ਤੇ ਪੂਰਾ ਦੀ ਗੇਟ ਬੰਦ ਸੀ ਕੋਈ ਤੁਹਾਡਾ ਕੋਈ ਮੁੱਲ ਮੁੱਲੀ ਨੁਕਸਾਨ ਦੇ ਨਹੀਂ ਜਾਂਦੀ ਨੁਕਸਾਨ ਦੇ ਨਹੀਂ ਹੋਇਆ ਬਾਕੀ ਸਾਡੇ ਦਫਤਰ ਦੇ ਜਿਹੜੇ ਸ਼ੀਸ਼ੇ ਨੇ ਉਹ ਟੁੱਟ ਗਏ ਨੇ ਸਾਰੇ ਹਾਂਜੀ ਇੱਥੇ ਬਡਾਲਾ ਜਲੰਧਰ ਰੋਡ ਤੇ ਜਿਹੜੀ ਆ ਫਾਈਨਾਂਸ ਕੰਪਨੀ ਹੈਗੀ ਆ ਦੇ ਵਿੱਚ ਮਾਰਨਿੰਗ ਕਾਲ ਆਈ ਸਾਨੂੰ ਕਾਲ ਰੀਸੀਵ ਹੋਈ ਤਾਂ ਅਸੀਂ ਮੌਕੇ ਤੇ ਪਹੁੰਚੇ ਹ ਸੋ ਇਹਨਾਂ ਦੇ ਜਿਹੜੇ ਮਾਲਕ ਆ ਉਹਨਾਂ ਨੇ ਦੱਸਿਆ ਕਿ ਤਕਰੀਬਨ ਰਾਤ ਨੂੰ 2:00 ਵਜੇ ਜਦੋਂ ਇਹਨਾਂ ਦਾ ਸ਼ਟਰ ਬੰਦ ਸੀ ਫਾਈਨਾਂਸ ਦੇ ਵਿੱਚ ਕੋਈ ਨਹੀਂ ਸੀ ਬੰਦ ਕਰਕੇ ক্লোਜ਼ ਕਰਕੇ ਗਏ ਸੀ ਤਾਂ ਕਿਸੇ ਹਮਲਾਵਰ ਨੇ ਉਹਦਾ ਜਾਲੀ ਵਾਲਾ ਸ਼ਟਰ ਹੈਗਾ ਉਹਦੇ ਵਿੱਚੋਂ ਜਿਹੜਾ ਸਮਾਲ ਵੈਪਨ ਦੇ ਨਾਲ ਕੋਈ 30 ਬੋਰੀਆਂ ਦੇ ਨਾਲ ਜਿਹੜਾ ਇਹਨਾਂ ਦੀ ਬੰਦ ਫਾਈਨਾਂਸ ਦੇ ਜਿਹੜਾ ਸ਼ੀਸ਼ਾ ਲੱਗਾ ਹੈ ਫਰੰਟ ਵਾਲਾ ਉਹਦੇ ਉੱਤੇ ਫਾਇਰਿੰਗ ਕੀਤੀ ਜਿਸ ਨਾਲ ਉਹ ਸ਼ੀਸ਼ਾ ਟੁੱਟ ਗਿਆ ਸੋ ਇੱਥੇ ਮੌਕੇ ਤੇ ਪੁੱਜੇ ਹੁਣ ਅਸੀਂ ਇਹਨਾਂ ਨੂੰ ਵਿਕਟਮ ਨੂੰ ਮਿਲੇ ਆ ਸੋ ਇਹਨਾਂ ਨੇ ਦੱਸਿਆ ਕਿ 3-4 ਦਿਨ ਪਹਿਲਾਂ ਇਹਨਾਂ ਨੂੰ ਕਿਸੇ ਨੇ ਡਰਾ ਧਮਕਾਇਆ ਧਮਕੀ ਵੀ ਦਿੱਤੀ ਫੋਨ ਫੋਨ ਆਇਆ ਸੀ ਇਹਨਾਂ ਨੂੰ WhatsApp ਕਾਲ ਆਈ ਸੀ ਸੋ ਅਸੀਂ ਇਹਨਾਂ ਦੇ ਕੋਲ ਪਹੁੰਚ ਅਸੀਂ ਇਹਨਾਂ ਦੇ ਬਿਆਨ ਲੈ ਕੇ ਕੇਸ ਰਿਪੋਰਟ ਕਰ ਰਹੇ ਆ ਤੇ ਜਿਹੜਾ ਉਹ ਨੰਬਰ ਜਿੱਤੋਂ ਉਹਨੂੰ ਵੀ ਅਸੀਂ ਜਿਹੜਾ ਟੈਕਨੀਕਲੀ ਆਪਾਂ ਉਹਨੂੰ ਟ੍ਰੇਸ ਕਰ ਰਹੇ ਆ ਸੋ ਜਿਹੜਾ ਹਮਲਾਵਰ ਆ ਉਹਦੀ ਬਾਹਰ ਜਿਹੜਾ ਉਹ ਸ਼ਟਰ ਦੇ ਵਿੱਚੋਂ ਫਾਇਰ ਕਰਦਾ ਉਹਦੀ ਜਿਹੜੀ ਆ ਸੀਸੀਟੀਵੀ ਆ ਉਹ ਵੀ ਰਿਕਾਰਡ ਹੋਈ ਆ ਅਸੀਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਿਸੇ ਸਿਸਟਮ ਕਰਕੇ ਅੱਛੀ ਲੀਡਸ ਨੇ ਸਾਡੇ ਕੋਲ ਅਸੀਂ ਇਹਨੂੰ ਜਿਹੜਾ ਵਾ ਹੱਲ ਕਰਾਂਗੇ ਕਿਸੇ ਨੂੰ ਤੇ ਸਾਨੂੰ 5 ਜਿਹੜੇ ਖਾਲੀ ਰੌਂਦ ਮਿਲੇ ਨੇ